ਸਬਸਕ੍ਰਾਈਬ ਕਰੋ living punjab news ਚੈਨਲ ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ news ਸਭ ਤੋਂ ਪਹਿਲਾਂ ਦੇਖਣ ਲਈ।
ਪੰਜਾਬ ਸਰਕਾਰ ਵੱਲੋਂ dinanagar ਦੀਆਂ ਸਾਰੀਆਂ ਮੰਡੀਆਂ ਦੀ ਰਿਪੇਅਰ ਲਈ 4 ਕਰੋੜ ਰੁਪਏ ਮਨਜ਼ੂਰ ਕੀਤੇ। ਕੈਬਨਿਟ ਮੰਤਰੀ aruna chaudhary ਨੇ ਕਿਹਾ ਕਿ dinanagar ਦੀ ਦਾਣਾ ਮੰਡੀ ਅਤੇ ਸਬਜ਼ੀ ਮੰਡੀ ਦੀ ਹੋਵੇਗੀ ਚਾਰ ਦੀਵਾਰੀ ਅਤੇ ਲੱਗਣਗੀਆਂ ਲਾਈਟਾਂ। ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਭਰ 'ਚ ਵਿਕਾਸ ਕਰਨ ਲਈ ਠੋਸ ਕਦਮ ਚੁੱਕੇ ਜਾ ਰਹੇ ਹਨ, ਜਿਸ ਦੇ ਤਹਿਤ ਪੰਜਾਬ ਦੀ ਕੈਬਨਿਟ ਮੰਤਰੀ aruna chaudhary ਵੱਲੋਂ ਆਪਣੇ ਹਲਕੇ 'ਚ ਵੀ ਵਿਕਾਸ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਉਣ ਲਈ ਦਾਅਵੇ ਕੀਤੇ ਜਾ ਰਹੇ ਹਨ, ਜਿਸ ਦੇ ਤਹਿਤ ਅੱਜ ਉਹਨਾਂ dinanagar ਦੀ ਦਾਣਾ ਮੰਡੀ ਅਤੇ ਸਬਜ਼ੀ ਮੰਡੀ ਦੀ ਰਿਪੇਅਰ ਲਈ 4 ਕਰੋੜ ਰੁਪਏ ਨਾਲ ਹੋਣ ਵਾਲੇ ਕੰਮਾਂ ਦਾ ਨੀਂਹ ਪੱਥਰ ਰੱਖਿਆ। ਇਸ ਮੌਕੇ ਤੇ ਸੀਨੀਅਰ ਕਾਂਗਰਸੀ ਆਗੂ ashok chaudhary ਅਤੇ ਕੈਬਨਿਟ ਮੰਤਰੀ aruna chaudhary ਨੇ ਦੱਸਿਆ ਕਿ ਇਹ ਮੰਡੀ ਕਾਫੀ ਸਾਲਾਂ ਤੋਂ ਖੰਡਰ ਹੋ ਚੁੱਕੀ ਸੀ, ਜਿਸ ਕਰਕੇ ਇੱਥੇ ਆਉਣ ਵਾਲੇ ਕਿਸਾਨਾਂ ਤੋਂ ਇਲਾਵਾ ਹੋਰ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਵੱਲੋਂ dinanagar ਦੀਆਂ ਮੰਡੀਆਂ ਲਈ 4 ਕਰੋੜ ਰੁਪਏ ਦਿੱਤੇ ਹਨ। ਉਹਨਾਂ ਕਿਹਾ ਕਿ ਇਹਨਾਂ ਮੰਡੀਆਂ 'ਚ ਕਾਫੀ ਲੰਬੇ ਸਮੇਂ ਤੋਂ ਕੋਈ ਕੰਮ ਨਹੀਂ ਸੀ ਹੋਇਆ, ਜਿਸ ਕਰਕੇ ਇਸ ਮੰਡੀ ਦੀ ਹਾਲਤ ਕਾਫੀ ਖਸਤਾ ਬਣੀ ਹੋਈ ਸੀ। ਉਹਨਾਂ ਦੱਸਿਆ ਕਿ ਇਸ ਪੈਸੇ ਨਾਲ ਮੰਡੀਆਂ ਦੀ ਚਾਰ ਦੀਵਾਰੀ ਹੋਵੇਗੀ ਅਤੇ ਨਾਲ ਹੀ ਲਾਈਟਾਂ ਵੀ ਲਗਾਈਆਂ ਜਾਣਗੀਆਂ, ਤਾਂ ਜੋ ਮੰਡੀ 'ਚ ਆਉਣ ਵਾਲੇ ਲੋਕਾਂ ਨੂੰ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਾ ਆਵੇ।
ਉਹ ਮੈਂ ਚਾਹੁੰਦਾ ਸੀ ਕਿ ਤੁਹਾਨੂੰ ਥੋੜ੍ਹਾ ਥੋੜ੍ਹਾ ਆਊਟਲਾਈਨ ਜਿਹੀ ਦੱਸ ਦਿੱਤੀ ਜਾਵੇ, ਕਿਉਂਕਿ ਇਲੈਕਸ਼ਨ ਹੁਣ ਬਹੁਤ ਨੇੜੇ ਆ ਜਾਣਾ, ਇੱਕ ਅੱਧੇ ਦਿਨ ਦੇ ਵਿੱਚ ਹੀ ਕੋਡ ਆਫ ਕੰਡਕਟ ਲੱਗ ਜਾਣਾ।
ਪੰਜਾਬ ਸਰਕਾਰ ਕਿਸਾਨਾਂ ਦੇ ਵੱਲ ਖਾਸ ਤਵੱਜੋ ਦੇ ਰਹੀ ਹੈ। ਜਦੋਂ ਦੀ ਸਰਕਾਰ ਬਣੀ ਹੈ, ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਜ਼ਿਆਦਾ ਦੇਰ ਨਹੀਂ ਰਹਿਣਾ ਪੈਂਦਾ, ਨਾਲ ਦੀ ਨਾਲ ਉਹਨਾਂ ਦੀ ਪੇਮੈਂਟ ਹੁੰਦੀ ਹੈ। ਉਸੇ ਹੀ ਲੜੀ ਦੇ ਵਿੱਚ ਅੱਜ dinanagar ਦੀ ਜਿਹੜੀ ਮੰਡੀ ਹੈ, ਇਹ ਜਦੋਂ ਦੀ ਬਣੀ ਹੈ ਉਹਦੇ ਬਾਅਦ ਕਦੀ ਵੀ ਰਿਪੇਅਰ ਨਹੀਂ ਹੋਈ। ਸੋ ਅੱਜ ਤਕਰੀਬਨ 4 ਕਰੋੜ ਰੁਪਇਆ ਪੰਜਾਬ ਸਰਕਾਰ ਨੇ ਦਿੱਤਾ ਹੈ ਔਰ ਇਹਦੀ ਰਿਪੇਅਰ ਹੈ ਜਿਹਦੇ ਵਿੱਚ, ਔਰ ਦੋ ਇਹਦੇ ਫੜ ਬਣਨਗੇ, ਪੱਕੇ ਫੜ ਬਣਨਗੇ ਔਰ ਸਾਰੀ ਜਿਹੜੀ ਹੈ ਬਾਊਂਡਰੀ ਵਾਲ ਇਹਦੀ ਬਣੇਗੀ ਔਰ ਇਹਦੇ ਨਾਲ ਲਾਈਟਾਂ, ਦੋ ਹਾਈ ਮਾਸਟ ਲਾਈਟਾਂ ਔਰ LED ਜਿਹੜੀ ਹੈ ਇਹ ਵੀ ਇੱਥੇ ਇੰਸਟਾਲ ਹੋਏਗੀ, ਤਾਂ ਕਿ ਕਿਸਾਨ ਵੀਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਔਰ ਆਪਣਾ ਕੰਮ ਜਿਹੜਾ ਆ ਚੰਗੀ ਤਰ੍ਹਾਂ ਉਹ ਕਰ ਸਕਣ। ਸੋ ਜਿਵੇਂ ਵਿਕਾਸ ਦੇ ਕੰਮਾਂ ਦੀ ਪੰਜਾਬ ਸਰਕਾਰ ਵੱਲੋਂ ਕੋਈ ਕਿਸੇ ਕਿਸਮ ਦਾ ਘਾਟਾ ਨਹੀਂ ਹੈ, ਸੋ ਇਹ ਵੀ ਉਸ ਲੜੀ ਦੇ ਵਿੱਚ ਜਿਵੇਂ ਬਾਕੀ dinanagar ਦੇ ਵਿੱਚ ਵਿਕਾਸ ਦੇ ਕੰਮ ਹੋਏ ਨੇ, ਉਸੇ ਤਰ੍ਹਾਂ ਹੀ ਇਹ ਪੰਜਾਬ ਸਾਰੇ ਦੇ ਵਿੱਚ ਵਿਕਾਸ ਦੇ ਕੰਮਾਂ ਦੀ ਇੱਕ ਹਨੇਰੀ ਲਿਆ ਦਿੱਤੀ ਹੈ ਕੈਪਟਨ ਸਾਹਿਬ ਨੇ, ਔਰ ਉਹਦੇ ਸਦਕਾ ਹੀ ਅੱਜ dinanagar ਦੇ ਵਿੱਚ ਵੀ ਇਹ ਮੰਡੀ ਦਾ ਵਿਕਾਸ ਹੋਣ ਜਾ ਰਿਹਾ। ਇਹ ਬਹੁਤ ਹੀ ਦੇਰ ਦਾ ਪੈਂਡਿੰਗ ਸੀਗਾ, ਲੇਕਿਨ ਹੁਣ ਲਾਲ ਸਿੰਘ ਜੀ ਨਾਲ ਵੀ ਗੱਲਬਾਤ ਕਰਕੇ, ਕੈਪਟਨ ਸਾਹਿਬ ਕੋਲੋਂ ਪਰਮਿਸ਼ਨ ਲੈ ਕੇ ਇਹ ਸਾਰੇ ਹੀ ਪੰਜਾਬ ਦੇ ਵਿੱਚ ਇਹ ਕੰਮ ਬਹੁਤ ਤੇਜ਼ੀ ਨਾਲ ਸ਼ੁਰੂ ਹੋ ਰਿਹਾ, ਔਰ ਇਹਦੇ ਨਾਲ ਨਾਲ ਚੜੋਲੀ, ਕਲੀਚਪੁਰ, ਆਲੀ ਨੰਗਲ, ਸਾਹੋਵਾਲ ਜਿਹੜੀਆਂ ਬਾਕੀ ਸਾਡੀਆਂ ਮੰਡੀਆਂ 'ਚ ਰਿਪੇਅਰ ਹੋਣ ਵਾਲੀ ਹੈ, ਉਹ ਵੀ ਇਸ ਪ੍ਰੋਜੈਕਟ ਦੇ ਅੰਦਰ ਤੈਅ ਕੀਤੀਆਂ ਜਾਂ ਕਵਰ ਕੀਤੀਆਂ ਜਾਣਗੀਆਂ, ਔਰ ਇਹ 2 ਤੋਂ 3 ਮਹੀਨੇ ਦੇ ਵਿੱਚ ਵਿੱਚ ਇਹ ਕੰਮ ਪੂਰਾ ਕੰਪਲੀਟ ਹੋ ਜਾਏਗਾ, ਤਾਂ ਕਿ ਆਉਣ ਵਾਲਾ ਜਿਹੜਾ ਪ੍ਰੋਕਿਉਰਮੈਂਟ ਸੀਜ਼ਨ ਹੈ ਉਸ ਤੋਂ ਪਹਿਲੇ ਹੀ ਇਹ ਕੰਮ ਕੰਪਲੀਟ ਹੋ ਜਾਵੇ, ਐਸੀ ਸਰਕਾਰ ਦੀ ਮਨਸ਼ਾ ਹੈ। ਸੋ ਅੱਜ
ਮੈਡਮ, 4 ਕਰੋੜ ਰੁਪਏ ਜਿਹੜਾ ਇਹ dinanagar ਮੰਡੀ ਦਾ ਹੀ ਹੈ ਜਾਂ ਬਾਕੀ ਮੰਡੀਆਂ ਦੇ ਵਿੱਚ ਪਾ ਕੇ?
ਸਾਰੀ ਮੰਡੀਆਂ ਨੂੰ ਪਾ ਕੇ ਸਾਰਾ ਟੋਟਲ ਪ੍ਰੋਜੈਕਟ ਜਿਹੜਾ ਹੈ ਤਕਰੀਬਨ 4 ਕਰੋੜ ਦਾ ਹੈ, ਔਰ ਸਿਰਫ dinanagar ਦੇ ਵਿੱਚ ਹੀ 2 ਕਰੋੜ 70 ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈ ਖਾਲੀ dinanagar ਦੇ ਵਿੱਚ।
ਸਾਰੀਆਂ ਪਾ ਕੇ।
ਸੋ ਅੱਜ ਮੈਂ ਸਾਰੇ ਇਲਾਕੇ ਦੇ ਇੱਥੇ ਆਏ ਨੇ ਮੇਰੇ ਵੋਟਰ ਸਪੋਰਟਰਸ, ਸਾਰਿਆਂ ਨੂੰ ਮੈਂ ਅੱਜ ਦੇ ਦਿਨ ਇਸ ਕੰਮ ਵਾਸਤੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਵਧਾਈ ਦਿੰਦੀ ਹਾਂ, ਔਰ ਨਾਲ ਐਕਸੀਅਨ ਸਾਹਿਬ ਔਰ ਸਾਰਾ ਡਿਪਾਰਟਮੈਂਟ ਵੀ ਇੱਥੇ ਆਇਆ। ਸੋ ਇਹ ਕੰਮ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋ ਕੇ ਲੋਕਾਂ ਨੂੰ ਸਮਰਪਿਤ ਕਰਤਾ ਜਾਏਗਾ।
ਠੀਕ ਜੀ। ਕੀ ਹੈ ਤਾਂ?
ਅੱਜ ਆਪਣਾ ਜਿਹੜਾ dinanagar ਅਨਾਜ ਮੰਡੀ ਤੇ ਸਬਜ਼ੀ ਮੰਡੀ ਆ, ਜਿਹੜੀ ਕਿ ਕਾਫੀ ਦੇਰ ਤੋਂ ਬਣੀ ਪਈ ਹੈ, ਸ਼ੈੱਡ ਉਦੋਂ ਬਣਵਾਤੇ ਸੀ, ਬਹੁਤ ਪਹਿਲੇ ਦੀ ਗੱਲ ਹੈ, ਤੇ ਕਾਫੀ ਦੇਰ ਤੋਂ ਇਹਦੀ ਰਿਪੇਅਰ ਵਗੈਰਾ ਬੜੀ ਲੋੜੀਂਦੀ ਸੀ ਔਰ ਬੜੀ ਹੈਵੀ ਰਿਪੇਅਰ ਦੀ ਲੋੜ ਸੀ। ਕੁਝ ਏਰੀਆ ਸਾਡਾ ਇਹ ਜਿਹਾ ਜਿਹੜਾ ਲੈਂਡ ਐਕੁਜੀਸ਼ਨ ਹੋਈ ਦੀ ਹੈ, ਐਕਵਾਇਰ ਕੀਤਾ ਦਾ, ਲੇਕਿਨ ਉੱਥੇ ਫੜ ਨਹੀਂ ਸੀ ਹੈਗੇ, ਜਿਹਦੇ ਕਰਕੇ ਪ੍ਰੋਕਿਉਰਮੈਂਟ ਦੇ ਦਿਨਾਂ ਦੇ ਵਿੱਚ ਅਨਾਜ ਨੂੰ ਰੱਖਣ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ ਸੀ। ਸੋ aruna chaudhary ਨੇ ਹਿੰਮਤ ਕਰਕੇ ਪੰਜਾਬ ਗਵਰਨਮੈਂਟ ਦੇ ਨਾਲ ਗੱਲ ਕਰਕੇ, ਮਾਰਕੀਟਿੰਗ ਬੋਰਡ ਲਾਲ ਸਿੰਘ ਜੀ ਚੇਅਰਮੈਨ ਸਾਹਿਬ ਨਾਲ ਡਿਸਕਸ਼ਨ ਤੋਂ ਬਾਅਦ ਲਗਭਗ 4 ਕਰੋੜ ਰੁਪਇਆ dinanagar ਦੀਆਂ ਮੰਡੀਆਂ ਵਾਸਤੇ ਜਿਹੜਾ ਉਹਨਾਂ ਨੇ ਐਲੋਕੇਟ ਕੀਤਾ ਔਰ ਵਰਕ ਟੈਂਡਰ ਕਾਲ ਕਰਕੇ ਅਲਾਟ ਕਰ ਚੁੱਕੇ ਆ। ਅੱਜ ਨੀਂਹ ਪੱਥਰ ਤੁਹਾਡੇ ਸਾਹਮਣੇ ਰੱਖ ਦਿੱਤਾ ਔਰ ਇਹ ਮੇਰਾ ਖਿਆਲ ਕੁੱਲ ਮਿਲਾ ਕੇ 2 ਜਾਂ 3 ਮਹੀਨੇ ਦੇ ਵਿੱਚ ਇਹ ਕੰਮ ਕੰਪਲੀਟ ਹੋ ਜਾਏਗਾ। ਇਸ ਦੇ ਵਿੱਚ 2 ਨਵੇਂ ਫੜ ਬਣਨਗੇ dinanagar, ਬਾਕੀ ਜਿਹੜੀਆਂ ਮੰਡੀਆਂ ਨੇ ਚੜੋਲੀ, ਮਰਾੜਾ, ਕਲੀਚਪੁਰ, ਪਨਿਆੜ, ਇਹ ਜਿਹੜੀਆਂ 4-5 ਮੰਡੀਆਂ ਨੇ, ਇਹਨਾਂ ਦੇ ਵਿੱਚ ਜੋ ਵੀ ਰਿਪੇਅਰ ਦਾ ਕੰਮ ਸੀ ਉਹ ਹੋਏਗਾ। ਖਾਸ ਤੌਰ ਤੇ dinanagar ਦੇ ਵਿੱਚ ਸਾਰੀ ਜਿਹੜੀ ਮੰਡੀ ਹੈ ਸਾਡੀ, ਇਹਦੀ ਬਾਉਂਡਰੀ ਵਾਲ, ਹਾਈ ਮਾਸਕ ਲਾਈਟਾਂ ਪਲੱਸ LED ਲਾਈਟਾਂ ਇੱਥੇ ਲਗਾਉਣ ਦਾ ਜਿਹੜਾ ਕੰਮ ਹੈਗਾ ਮੰਡੀ ਦੇ ਵਿੱਚ, ਉਹ ਇਸ ਕੰਮ ਨਾਲ ਕੀਤਾ ਜਾਏਗਾ। ਔਰ ਸਾਰੀਆਂ ਜਿਹੜੀਆਂ ਇੰਟਰਨਲ ਰੋਡਸ ਨੇ, ਜਿਹੜੀਆਂ ਕਿ ਕਾਫੀ ਡੈਮੇਜ ਹੋ ਚੁੱਕੀਆਂ ਸੀ, ਉਹ ਸਾਰਿਆਂ ਦੀ ਰਿਪੇਅਰ ਕਰਕੇ ਐਨ ਬਿਲਕੁਲ ਫਸਟ ਕਲਾਸ ਨਵਾਂ ਬਣਾ ਦਿਆਂਗੇ, ਤਾਂ ਜੋ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਵੇ। ਤੇ ਇਸ ਕੰਮ ਵਾਸਤੇ ਮੈਂ ਅੱਜ ਮਾਰਕੀਟਿੰਗ ਬੋਰਡ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਜੀ।
news ਡੈਸਕ ਤੋਂ ਡਾਕਟਰ ਮੇਸ ਰੰਗਲ ਦੀ ਰਿਪੋਰਟ, living punjab news, Dinanagar.